ਅੱਜ ਪੈਗੀ ਕੀ ਲਾ ਤੁਹਾਡਾ ਸੰਦੀਕਾ ਸੰਦੀਪ ਮੋਰੇ ਕਿੱਥੇ ਦੇ ਵਾਸੀ ਆ? ਚਕਵਡ ਕੀ ਦੇ? ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰਾ ਲਓ ਕੀ ਕਰਨਾ? ਪਰਾਂ ਲੈਣੇ ਮਤਲਬ ਜਮੀਨ ਦੇ ਜਿਹੜੀ ਜਿੱਥੇ ਇਹ ਤਾਂ ਪਹਿਲਾਂ ਕਰ ਲਈ ਤੇ ਪਹਿਲਾਂ ਇਹ ਘਰ ਬਣਾ ਕੇ ਦਵਾਂਗੇ ਪਹਿਲਾਂ ਦੋ ਚੈੱਕ ਦਿੱਤੇ ਹੀਗੇ ਇੱਕ ਚੈੱਕ ਧੋਖੇ ਨਾਲ ਲੱਗਿਆ ਤੇ ਬਾਅਦ ਚ ਕਹਿੰਦੇ ਇਸ ਵੇ ਨੂੰ ਰਕਮ ਪੂਰੀ ਦੇ ਦਾਂਗੇ ਤੇ ਇਹ ਬਾਚਾ ਕਿੰਨਾ ਨਹੀਂ ਪਹੁੰਚਦੇ ਨਹੀਂ ਬਾਵਾ ਕੀ ਨਾਮ ਕਾਨੂੰਨੀ ਕਿੰਨੇ ਦਾ ਚੱਕਦੇ ਪਾਪਾ ਇੱਕ ਕਦ ਤਾਈ 3 ਲੱਖ ਦਾ 1.5 ਲੱਖ ਦਾ ਕਿਹੜਾ ਵਾਸ ਲਿਆ 1.5 ਲੱਖ ਦਾ 1.5 ਲੱਖ ਦਾ ਤੇ ਜਿਹੜੀ ਜ਼ਮੀਨ ਕਿੰਨੇ ਦੀ ਸੀ ਜ਼ਮੀਨ ਜ਼ਮੀਨ ਹੈਗੀ ਸਭ ਜੀ ਸਾਡੀ 17 ਲੱਖ ਦੀ 17 ਉਦੋਂ ਉਸ ਤਾਰਾ ਨਾਲ ਕਿ ਜਮੀਨ ਦਾ 3 ਲੱਖੇ ਮਿਲਿਆ ਹਾਂਜੀ 3 ਲੱਖ ਰੁਪਏ ਹੈ 3 ਲੱਖ ਖੋਖ ਹੋ ਗਿਆ ਇਹ ਧੋਖਾ ਦੇਣ ਦਾ ਜਿਹੜੀ ਹੋਈ ਆ ਤਾਂ ਤੁਸੀਂ ਕਿਤੇ ਸ਼ਿਕਾਇਤ ਕੀਤੀ ਹਾਂਜੀ ਸਰ ਸਾਰਿਆਂ ਦਿੱਤੀ ਹੋਈ ਆ ਹੋਰ ਥਾਣੇ ਵੀ ਕੀਤੀ ਹੀ ਉੱਥੇ ਵੀ ਉਹ ਆਏ ਹੀ ਤਾਂ ਇਹ ਤਾਂ ਬੱਸ ਭਾਗੀ ਹੋ ਗਈ ਤਾਂ ਹੋvena ਨਹੀਂ ਤਹੀ ਗੱਤ ਨਾ ਰਿਓ ਕਰ ਲੋ ਤੇ ਤੇਹੀ ਤਹੀ ਕੀ ਕਰ ਲਓਗੇ ਕਿ ਦਿਨ ਕਿਹਾ ਤਾਂ ਕਿਤੀ ਥਾਣੇ ਵੀ ਨੂੰ ਉਸ ਤੋਂ ਲੋਗ ਹੋਰ ਤਰ੍ਹਾਂ ਦਾ ਕੀ ਤਾਂ ਕਹਾ ਆ ਮੁੰਡਾ ਵੀ ਜੰਕ ਤੱਕੇ ਨਾ ਰੱਖਿਆ ਹੈ ਨਾ ਤੁਹਾਡਾ ਬੇਟਾ ਹਾਂਜੀ ਕਿੰਨੇ ਸਾਲ ਦਾ ਵਾ 15 ਸਾਲ ਦਾ ਹੈਗਾ ਇਹ ਉਹ ਕਿਉਂ ਮਖਾ ਰੋਸੇ ਉਹ ਕਹਿੰਦੇ ਹੀ ਜੁਦਾ ਮਤਲਬ ਬਾਹਰੋਂ ਐ ਹੀ ਭਰਾ ਮੇਰਾ ਤੇ ਕਹਿੰਦੇ ਹੀ ਚਲ ਬੱਚਾ ਤੁਹਾਨੂੰ ਦੇ ਦਾਂਗੇ ਤੇ ਬੱਚਾ ਮੁੱਕਰ ਦੇ ਨਹੀਂ ਅੱਛਾ ਸਹੀ ਰੱਖਣਾ ਤੇ ਬੇਟੇ ਨੂੰ ਬੱਚਾ ਬਣਾ ਕੇ ਰੱਖਾਗੀ ਕਿ ਆਪਾਂ ਮੱਕਰ ਨਾ ਬਣੇ ਨਹੀਂ ਕੰਮ ਬੋਲ ਰਹੇ ਨੇ ਕੋਈ ਮੱਕਰ ਨਾ ਹਾਂਜੀ ਅੱਛਾ ਇਧਰ ਬੜਾ ਕੋਈ ਤੁਸੀਂ ਇਤਲਾਫ ਦੀ ਪ੍ਰਸ਼ਾਸਨ ਨੂੰ ਹਾਂਜੀ ਸਰ ਕੀ ਕਰ ਲੋ ਜੀ ਪਰ ਵਹੀ ਹੋਈ ਨਹੀਂ ਜੀ ਦਰਖਾਸਤ ਦਿੱਤੀ ਕਟੜੀ ਤੁਸੀਂ ਹੁਣ ਕੀ ਮੰਗ ਕਰਦੇ ਹੋ ਐ ਹੀ ਜਨੇ ਇਨਸਾਫ ਹੋ ਜੀ ਇਨਸਾਫ ਕਰ ਜੀ ਜੀ ਬਤਨਵਾ ਜੀ ਪੈਸਾ ਵੀ ਲਾ ਦੋ ਬਲਜੀਤ ਸਿੰਘ ਜੀ ਇੱਥੇ ਜਾਨਾ ਆਪਾ ਸ਼ੇਖੂਪੁਰ ਦੇ ਜੀ ਆਪ ਵੀ ਕਰਵਾ ਕਰਦੇ ਤੁਸੀਂ ਮੈਂ ਭਾਜੀ ਦਿਹਾੜੀ ਕਰਦਾ ਜੀ ਅਜਿਹਾ ਆਈਡੀ ਪਾਸਪੋਰਟ ਖਾਤੇ ਕੀ ਮਾਮਲਾ ਸਰ ਜੀ ਇਹਦਾ ਇਹ ਘਰ ਦੀ ਅਨਪੜ ਸੀ ਇਹ ਧੋਖੇ ਨਾਲ ਲੈ ਕੇ ਮੈਂ ਕੰਮ ਤੇ ਸੀਗਾ ਇਹਦਾ ਨਾਮਾ ਕਰ ਦਿੰਦਾ ਕੌਣ ਧੋਖੇ ਨਾਲ ਲੈ ਕੇ ਇਹ ਸਰ ਜੀ ਇਹਦਾ ਭਰਾ ਕਰਨਵੀਰ ਸਿੰਘ ਔਰ ਇਹ ਇਹਦਾ ਸੰਦੀਪ ਔਰ ਮੇਰੀ ਵਾਈਫਾ ਤੇ ਇਹ ਧੋਖੇ ਨਾਲ ਲੈ ਕੇ ਵੀ ਆਧਾਰ ਕਾਰਡ ਬਣਾਣਾ ਆ ਆਧਾਰ ਕਾਰਡ ਦੇ ਬੰਦੇ ਨੂੰ ਲੈ ਕੇ ਸੀਗੇ ਮੈਂ ਕੰਮ ਤੇ ਸੀਗਾ ਪਰ ਉਹਨਾਂ ਨੇ ਜਿਸ ਤਰੀ ਸਾਰੀ ਧੋਖੇ ਨਾਲ ਕਰਾ ਲਈ ਫਿਰ ਸਾਨੂੰ ਉਹਨਾਂ ਨੇ ਸਿਰਫ ਪੰਬਲਪੂਸੇ ਜਿਪਾਈ ਰੱਖਿਆ ਕਿਸ ਚੀਜ਼ ਦੀ ਕੋਈ ਪੈਰੀ ਦੀ ਜਿੱਤਾ ਦੀ ਪੰਨੀ ਪਾਲਿਸੀ ਪੈਰੀ ਦੋ ਕਿੱਲੇ ਹੈਗੇ ਜੀ ਤੁਹਾਡੇ ਸਿੱਕੇ ਕਿੱਲੇ ਆਉਂਦੇ ਸਾਡੇ 6 ਕਨਾਲਾਂ 14 ਮਰਲੇ ਆਉਂਦੇ ਹੈਗੇ ਜੀ ਠੀਕ ਹੈ ਹਾਂ ਜੀ ਤੁਹਾਡੀ ਦ੍ਰਿਸ਼ਟੀ ਤੁਹਾਡੀ ਵਾਇਲਟ ਤੋਂ ਕਰਾ ਲਈ। ਹਾਂ ਜੀ ਧੋਕੇ ਨਾਲ ਕਰਾ ਲਈ। ਤੇ ਉਹ ਕਿੰਨੇ ਕੀ ਤੁਹਾਨੂੰ ਪਤਾ ਉਹ ਤਕਰੀਬਨ ਪੈਲੀ ਹੈ। ਸਾਜੀ ਉਹਨਾਂ ਨੇ ਸਾਨੂੰ ਰੇਡ ਜਿਹੜਾ ਦੱਸਿਆ, ਗੋਲਮਾਲ ਚ ਹੀ ਦੱਸਿਆ। ਤੀਜੇ ਬੰਦੇ ਨੇ ਸਾਨੂੰ ਦੱਸਿਆ ਵੀ 17 ਲੱਖ ਰੁਪਏ ਤੁਹਾਡੇ ਸਾਲੇ ਨਾਲ ਸੌਦਾ ਹੋਇਆ ਜੀ। ਠੀਕ ਹੈ। ਉਹ 17 ਲੱਖ ਦੇ ਹਿਸਾਬ ਨਾਲ ਵੀ ਅਸੀਂ ਸਰ ਜੀ ਯਕੀਨ ਕੀਤਾ ਪਰ ਉਹਨਾਂ ਨੇ ਉਹ ਵੀ ਰਕਮ ਸਾਨੂੰ ਪੂਰੀ ਨਹੀਂ ਦਿੱਤੀ ਜਿਹੜਾ 17 ਲੱਖ ਨਾਲ ਕਹਿੰਦੇ ਜੀ। ਤੁਹਾਨੂੰ ਕਿੰਨਾ ਦਿੱਤੇ? ਸਾਨੂੰ ਸਰ ਜੀ ਸਿਰ 3 ਲੱਖ ਰੁਪਏ ਆਇਆ ਜੀ। ਇੱਕ ਤੁਸੀਂ 2.5 ਲੱਖ ਦਾ ਚੈੱਕ ਦਿੱਤਾ। ਹਾਂ ਜੀ ਉਹ 2.5 ਲੱਖ ਵਾਲਾ ਚੈੱਕ ਵੀ ਸਰ ਜੀ ਵਾਪਸ ਲੈ ਗਿਆ ਤੇ ਬਿਊਰੋ ਦੀ ਤੁਹਾਨੂੰ ਧੋਖਾ ਦੇਣੀ ਹੋਈ ਆ ਅਸੀਂ ਕੋਈ ਪ੍ਰੋਸੈਸਰ ਨੂੰ ਕਰਦੇ ਹਾਂ ਜੀ ਹਾਂ ਜੀ ਸਰ ਸਾਰੇ ਬੰਨੇ ਦਿੱਤੀਆਂ ਦਰਖਾਸਤਾਂ ਸਾਰੇ ਦਿੱਤੀਆਂ ਆ ਐਸਐਸਬੀ ਸਾਹਿਬ ਨੂੰ ਡੀਸੀ ਸਾਹਿਬ ਨੂੰ ਵੀ ਇੰਤਕਾਲ ਵੀ ਰੁਕਿਆ ਹੋਇਆ ਵਾ ਬਾਕੀ ਸਾਡੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹਜੇ ਤੇ ਫਿਰ ਤੁਸੀਂ ਕਿਹਨੂੰ ਕਿਹਨੂੰ ਦੋਸ਼ੀ ਮੰਨਦੇ ਹੋ ਸਾਰੇ ਦੋਵਾਂ ਸਰ ਜੀ ਜਿਨ੍ਹਾਂ ਨੇ ਖਰੀਦੀ ਹੈ ਨਾਲ ਉਹ ਵੀ ਦੋਸ਼ੀ ਹੈ ਮੇਰੇ ਭਗਤਾਂ ਹਾਂ ਜੀ ਵਾਲੀ ਭਗਤ ਮੇਰੇ ਜੀ ਦਾ ਭਗਤ ਇਹ ਪ੍ਰਿੰਸੀਪਲ ਹੈ ਜੀ ਇਹਦਾ ਸਰਪੰਚ ਹੈ ਗੋਪੀਪੁਰ ਦਾ ਜੀ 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 ਉਹ ਦੇਖੋ ਗਏ ਇਨਸਾਫ ਦੀ ਮੰਗ ਸਰ ਜੀ ਉਹਨਾਂ ਕੋ ਗਏ ਵੀ ਆ ਉਹਨਾਂ ਨੂੰ ਫੋਨ ਵੀ ਕਰਦੇ ਰਹੇ ਆ ਬਸ ਉਹਨਾਂ ਨੇ 2-4 ਦਿਨ ਸਾਡੀ ਗੱਲ ਸੁਣੀ ਉਸ ਤੋਂ ਬਾਅਦ ਕਹਿੰਦੇ ਭੱਜ ਲੈ ਕੋ ਜਿੱਥੋਂ ਤੱਕ ਭੱਜਣਾ ਸੀ ਤੇਰੀ ਨਹੀਂ ਕਿਤੇ ਚੱਲਣ ਦੇਣੀ ਜਿੱਥੋਂ ਤੱਕ ਮਰਜ਼ੀ ਭੱਜ ਲਉ ਤੁਸੀਂ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਆ ਸਰਪੰਚ ਸਾਹਿਬ ਇਹ ਕਾਂਗਰਸੀ ਹੈ ਜੀ ਠੀਕ ਹੈ ਜੀ ਹਾਂਜੀ ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰ ਜੀ ਮੰਗ ਇਹ ਹੀ ਆ ਇੱਕ ਤਾਂ ਸਾਡਾ ਬੇਟਾ ਦਵਾਈ ਜਾਵੇ ਸਾਨੂੰ ਇੱਕ ਜਿਹੜੀ ਰਕਮ ਬੰਦੀ ਆ ਸਰ ਜੀ ਉਹ ਸਾਨੂੰ ਦਵਾਈ ਜਾਵੇ ਬੇਟਾ ਤਾਂ ਡਾਕੀ ਜਾ ਰਿਹਾ ਅੱਛਾ हां जी सर जी ਉੱਥੇ ਮਤਲਬੇ ਸੱਸ ਮੇਰੀ ਉਦੋਂ ਜਿੰਦੀ ਸੀਗੀ ਸੋਹਰਾ ਸਾਹਿਬ ਵੀ ਜਿੰਦੇ ਸੀਗੇ ਤੇ ਸਾਰਾ ਮੇਰਾ ਬਾਹਰ ਸੀਗਾ ਤੇ ਉਹ ਇਹਨਾਂ ਨੇ ਫਿਰ ਘਰ ਦੇ ਨੂੰ ਕਿਹਾ ਵੀ ਇੱਥੇ ਇਕੱਲੇ ਆਸੀਂ ਤੇ ਚਲੋ ਸਾਡੇ ਕੋ ਮਾਵਾਂ ਧੀਆ ਕੋ ਬੇੜਾ ਛੱਡ ਦਿਓ ਪਰ ਉਹ ਬੇੜਾ ਛੱਡਣਾ ਕੀ ਉਹਨਾਂ ਨੇ ਭਈਆ ਬਣਾ ਕੇ ਰੱਖਿਆ ਹੋਇਆ ਸਾਰੇ ਆਣ ਗਵਾੜ ਵੀ ਮੈਨੂੰ ਕਹਿੰਦੇ ਆ ਤੂੰ ਬੱਚਾ ਆੜ ਕੇ ਦੇਖ ਆਪਣਾ ਵੀ ਕਿੱਦਾਂ ਕੋ ਗੋਇਆ ਚ ਗਾਉਂਦੇ ਆ ਕਦੀ ਕੋਸ਼ ਕਰਾਂਦੇ ਆ ਤਾਂ ਲੱਗਿਆ ਨਾ ਮਤਲਬ ਕਿ ਜਵਰਨ ਉਹਨੂੰ ਰੱਖ ਹਾਂ ਜੀ ਜਨਰ ਬਿਲਕੁਲ ਗੁਲਾਮ ਬਣਾਇਆ ਹੋਇਆ ਹਾਂਜੀ ਗੁਲਾਮ ਬਣਾਇਆ ਹੋਇਆ ਜੀ ਨੇ ਦੇ ਇਸ ਸੰਬੰਧੀ ਤੁਸੀਂ ਇੰਨੀਆਂ ਦਰਖਾਸਤਾਂ ਦਿੱਤੀਆਂ ਕੋਈ ਸੁਣਵਾਈ ਹੋਈ ਨਹੀਂ ਸਰ ਜੀ ਕੋਈ ਨਹੀਂ ਹੋਈ ਇੱਕ ਵਾਰੀ ਸੱਦਿਆ ਸੀ ਸਾਨੂੰ ਜੀ ਉੱਥੇ ਵੀ ਉਹਨਾਂ ਨੇ ਇਹ ਕਹਿਤਾ ਜੀ ਤੁਹਾਡੀ ਪਹਿਲੀ ਗਹਿਣੇ ਹੈ ਜੀ 8 ਲੱਖ ਦੇ ਕੇ ਛਡਾਈ ਸਰ ਜੀ ਪਹਿਲੀ ਜੇ ਗਹਿਣੇ ਹੁੰਦੀ ਸਾਰਿਆਂ ਦੇ ਹੁੰਦੀ ਸਾਡੀ ਇਕੱਲਿਆਂ ਦੀ ਥੋੜਾ ਹੁੰਦੀ ਇਹਨਾਂ ਦੀ ਦੂਜੀ ਭੈਣ ਨੇ ਪਹਿਲੀ ਦੂਜੇ ਬੰਦੇ ਨੂੰ ਵੇਚੀ ਆ ਤੇ ਇਹ ਸਰ ਜੀ ਸਾਡੀ ਕੋਈ ਸੁਣਵਾਈ ਨਹੀਂ ਉੱਤਬਾਦ ਕਰਨ ਦੇ ਬਸ ਇੱਕੋ ਗੱਲ ਕਹੀ ਜਾਂਦੇ ਕੋਰਟ ਤੇ ਚਲ ਜਾਓ ਅਸੀਂ ਕੋਰਟ ਤੇ ਕਿੱਥੋਂ ਸਾਡੀ ਚਲ ਜਾਂਦੇ ਇਹਨੇ ਜੋਗੇ ਅਸੀਂ ਹੈ ਨਹੀਂ ਸਰ ਜੀ ਕੋਰਟ ਦੀ ਕੀ ਮੰਗ ਕਰਦੇ ਹੋ ਤੁਸੀਂ ਮੰਗ ਸਰਕਾਰ ਚੱਦ ਕਰੀਆ ਹਾਂ ਜੀ ਸਰ ਅਸੀਂ ਇਹੇ ਕੰਨੇ ਸਾਡੇ ਨਾਲ ਇਨਸ ਜੋ ਸਾਡੀ ਰਕਮ ਵਾਂਦੀ ਉਹ ਦਿੱਤੀ ਜਾਵੇ ਤੇ ਨਾਲ ਸਾਡਾ ਬੇਟਾ ਸਾਨੂੰ ਦਵਾਇਆ ਜਾਵੇ। ਤੁੰਗੋਚ। ਸਰ ਜੀ ਸਰ ਕੀ ਨਾਮ ਤੁਹਾਡਾ? ਮੇਰਾ ਨਾਮ ਜੀ ਗੋਰਫ੍ਰੈਂਸ ਸਿੰਘ ਹੈ। ਠੀਕ ਹੈ ਜੀ। ਤੁਸੀਂ ਸਰ ਗੋਪੀਪੁਰ ਦੇ ਸਰਪੰਚ ਹੋ? ਹਾਂ ਜੀ ਬਿਲਕੁਲ ਜੀ। ਸਰਪੰਚੋ ਤੁਹਾਡੇ ਦੇ ਇੱਕ ਅਲੀਗੇਸ਼ਨ ਲਾ ਰਹੇ ਕਿ ਤੁਸੀਂ ਕੋਈ ਜ਼ਮੀਨ ਦਾ ਜਿਹੜਾ ਸੌਦਾ ਹੋਇਆ ਵਾ ਪਿੰਡ ਲੈਂਡ ਦੇ ਸਹੀ ਨਹੀਂ ਹੋਇਆ ਉਹਨਾਂ ਦਾ। ਇਹ ਸ਼ਿਕਵਰਦੇ ਬਸੇ ਗਏ ਨੇ। ਸੁਨੀਪ ਕੌਰ। ਅੱਛਾ ਜੀ। ਉਹਨਾਂ ਦੇ ਪਤੀ ਤੁਸੀਂ ਆਪਣੇ ਇਸ ਵਸਤੂ ਵਿੱਚ ਕੀ ਕਹੋਗੇ ਦੇਖੋ ਜੀ ਮੈਂ ਜੋ ਕਾਨੂੰਨ ਦੇ ਮੁਤਾਬਕ ਉਹਨਾਂ ਕੋਲ ਜ਼ਮੀਨ ਖਰੀਦੀ ਆ ਠੀਕ ਹੈ ਜੀ ਮੈਂ ਕਾਨੂੰਨ ਦੇ ਮੁਤਾਬਕ ਉਹਨਾਂ ਕੋ ਰਜਿਸਟਰੀ ਕਰਾਈ ਆ ਇਹਨਾਂ ਦੋ ਭੈਣ ਭਰਾਵਾਂ ਦਾ ਕੋਈ ਆਪਸੀ ਮੈਟਰ ਬਾ ਤੇ ਮੈਂ ਆਪ ਦੇ ਕਾਨੂੰਨ ਦੇ ਹਸਾਬ ਨਾਲ ਪੂਰੀ ਇਹਨਾਂ ਕੋ ਰਕਮ ਦੇ ਕੇ ਰਜਿਸਟਰੀ ਕਰਾਈ ਜਿਹੜੀ ਤੁਹਾਡੇ ਤੇ આરોਪ ਲੱਗ ਰਿਹਾ ਕਿ ਤੁਸੀਂ ਕੋਕਰੇ ਨਾਲ ਉਹ ਵੀ ਵਾਈਫ ਨੂੰ ਲਿਜਾ ਕੇ ਸਾਂਝੀ ਵੀ ਉਹਦਾ ਮੈਂ ਕਿਹਾ ਜੀ ਰਜਿਸਟਰੀ ਉਹਨਾਂ ਦੇ ਤਹਿਸੀਲਦਾਰ ਦੇ ਸਾਹਮਣੇ ਹੋਈ ਆ ਤਹਿਸੀਲਦਾਰ ਦੇ ਸਾਹਮਣੇ ਹੀ ਉਹਨਾਂ ਨੇ ਕੋ ਚੈੱਕ ਲਿਆ ਮੈਂ ਕਾਨੂੰਨ ਤੋਂ ਬਾਹਰ ਨਹੀਂ ਗਾ ਜੀ ਕਾਨੂੰਨ ਦੇ ਹਸਾਬ ਤੁਸੀਂ ਸਾਰੀ ਅਮਾਉਂਟ ਦੇ ਚੁੱਕੇ ਹੋ ਬਿਲਕੁਲ ਜੀ ਬਾਈ ਕਿੰਨੀ ਅਮਾਉਂਟ ਦਾ ਸੌਦਾ ਹੋਇਆ ਸੀਗਾ ਇਹ ਸਰਕਾਰੀ ਰੇਟ ਆ ਜੀ 8.5 ਲੱਖ ਰੁਪਏ ਦਾ 8 ਲੱਖ 8 ਲੱਖ ਠੀਕ ਹੈ ਨੇ ਸਾਡੇ 8 ਇਹਦਾ 8 ਵਜੇ ਦੀ ਆਣੀ ਦਾ 8:30 ਮੈਂ ਜੋਬ ਦਾ ਉਹ ਕਿ ਉਹ ਵਿਚ ਨਾ ਨੂੰ ਬੋਲੋ ਬੋਰਡ ਤੁਸੀਂ ਕੁਝ ਕਰਨ ਜਾਂਦੇ ਸੋ ਬਸ ਠੀਕ ਹੈ ਥੈਂਕ ਯੂ ਹਾਲੇ ਸਰ ਕੀ ਨਾਮ ਤੁਹਾਡਾ ਮੇਰਾ ਨਾਮ ਸਰ ਕਰਨਬੀਰ ਸਿੰਘ ਹੈ ਠੀਕ ਹੈ ਜੀ ਕਰਨਬੀਰ ਜੀ ਤੁਹਾਡੇ ਸਿਸਟਰ ਤੇ ਉਹਨਾਂ ਦੇ ਹਸਬੰਦ ਤੁਹਾਡੇ ਤੇ ਅਲੀਗੇਸ਼ਨ ਲਗਾ ਰਹੇ ਨੇ ਕਿ ਜਿਹੜੀ ਤੁਹਾਡੀ ਪੁਸ਼ਤਾਨੀ ਜ਼ਮੀਨ ਸੀ ਉਹ ਜਿਹੜੀ ਤੁਸੀਂ ਵੇਚੀ ਆ ਉਹਨਾਂ ਦਾ ਬਰਾਬਰ ਹਿਸਾ ਨਹੀਂ ਦਿੱਤਾ ਤੁਸੀਂ ਬਰਾਬਰ ਹੈ ਸਾਜੀ ਦੇਖੋ ਉਹਨਾਂ ਨੂੰ ਦੋਵੇਂ ਚੈੱਕ ਕਰ ਚੁੱਕੇ ਸੀਗੇ ਉਸ ਟਾਈਮ ਮੈਨੂੰ ਬਾਹਰ ਲਈ ਆ ਕੇ ਕਹਿ ਰਿਹਾ ਸੀ ਵੀ ਭਾਜੀ ਆਪਾਂ ਪਹਿਨਾਂ ਨਾਲ ਨਹੀਂ ਮਿਲਣਾ ਤੁਸੀਂ ਦੋਨੋਂ ਚੈੱਕ ਰੱਖ ਲਓ ਪਰ ਜਦੋਂ ਇਹਨਾਂ ਨੂੰ ਦੋਨੋਂ ਚੈੱਕ ਫੜਾਏ ਗਏ ਉਸ ਟਾਈਮ ਦੋਨੋਂ ਚੈੱਕ ਮੇਰੇ ਹੱਥ ਤੇ ਰੱਖ ਤੇ ਤਾਂ ਫਿਰ ਮੈਂ ਇਹਨਾਂ ਨੂੰ ਫਿਰ ਵਾਪਸ ਕਰ ਤੇ ਉਸ ਤੋਂ ਬਾਅਦ ਫਿਰ ਮੈਂ ਕੁੜੀ ਨੇ ਇਹ ਗੱਲ ਕਹੀ ਮੈਂ ਕਿਹਾ ਚਲੋ ਜੇ ਤੁਹਾਨੂੰ ਜਾਇਜ਼ ਲੱਗਦਾ ਤੇ ਤੁਸੀਂ ਇੱਕ ਛੋਟਾ ਚੈੱਕ ਮੈਨੂੰ ਦੇ ਦਿਓ ਤੇ ਵੱਡਾ ਤੁਸੀਂ ਰੱਖ ਲਓ ਉਹਨਾਂ ਨੇ ਰਜਮੰਦੀਨਾ ਫੜਾਏ ਆ ਉੱਥੇ ਤਸਵੀਲ ਦੇ ਕੋਲ ਕੈਮਰੇ ਵੀ ਲੱਗੇ ਆ ਜੇ ਤਾਂ ਤੁਸੀਂ ਚਾਹੋ ਨੇ ਉਥੋਂ ਕੈਮਰਾ ਦੇ ਵੀ ਕਢਾ ਸਕਦੇ ਆਂ ਵੀ ਕਰਨ ਨੇ ਧੋਖੇ ਨਾ ਕਿ 15 ਲੱਖ ਰੁਪਏ ਦਾ ਵੀ ਸੌਦਾ ਕੀਤਾ ਤੁਸੀਂ মাত্র 3 ਲੱਖ ਰੁਪਏ ਨੂੰ ਦਿੱਤਾ ਇਹ ਸਰ ਜਿਹੜੀ ਇਹਨਾਂ ਨਾਲ ਝਗੜਾ ਹੋਈ ਆ ਜੀ ਤੇ 8 ਲੱਖ ਦੇ ਵੀ 8.5 ਦੇ ਹੋਈ ਆ ਉਹਦੇ ਵਿੱਚ ਇਹ ਹੋਈ ਸਰਕਾਰੀ ਹਿਸਾਬ ਦੇ ਨਾਲ ਤੁਹਾਨੂੰ ਪੈਸੇ ਮਿਲਣੇ ਆ ਤੇ ਜਿਹੜੇ ਉੱਪਰਲੇ ਪੈਸੇ ਉਹ ਮੇਰੇ ਆ ਇੱਕ ਉਹਨਾਂ ਦਾ ਹੋਰ ਰੋਪਾ ਕਿ ਉਹਨਾਂ ਦਾ ਜਿਹੜਾ 15 ਸਾਲ ਤੋਂ ਮੁਬਾਰਕ ਬੇਟਾ ਵਾ ਤੁਸੀਂ ਜਿਹੜਾ ਉਹਨਾਂ ਨੂੰ 11 ਕਮਰਾਂ ਤਰੀਕੇ ਨਾਲ ਘਰ ਰੱਖਿਆ ਹੋਇਆ ਵਾ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਇਹ ਤੇ ਜੀ ਬਿਲਕੁਲ ਗਲਤ ਆ ਜੇ ਤੁਸੀਂ ਸਾਡੇ ਪਿੰਡ ਦੇ ਵੀ ਕਿਸੇ ਨੂੰ ਪੁੱਛੋਗੇ ਨਾ ਤਤੇਨ ਉਹ ਆਪੀ ਦੱਸਣਗੇ ਪਿੰਡ ਦੇ ਵਿੱਚ ਕੁਝ ਸ਼ਰਾਰਤੀ ਇਹੋ ਜਿਹੇ ਹੁਣਾਂ ਤੁਹਾਨੂੰ ਵੀ ਪਤਾ ਵੀ ਪਾਰਟੀ ਬਾਜ਼ੀ ਚੱਲਦੀ ਪਈ ਆ ਕਿਸੇ ਨਾ ਕਿਸੇ ਨੇ ਕੋਈ ਨਾ ਕੋਈ ਤੋਮਤ ਲਾਉਣੀ ਹੁੰਦੀ ਬੰਦੇ ਤੇ ਬਾਕੀ ਤੁਸੀਂ ਮੁੰਡੇ ਨੂੰ ਪੁੱਛ ਲਓਗੇ ਉਹ ਤੁਹਾਨੂੰ ਸਾਰਾ ਕੁਝ ਜਾਇਜ਼ ਦੱਸੂਗਾ ਵੀ ਕੀ ਆ ਤੇ ਕੀ ਨਹੀਂ ਆ ਜੀ ਕਾਰਨ ਕੀ ਹੋਇਆ ਤੁਸੀਂ ਇਹ ਬੱਚਾ ਆਪਣੇ ਕੋਲ ਖੜਿਆ ਹੋਣਾ ਤਾਂ ਕਾਰਨ ਇਹ ਆ ਜੀ ਮਸੀਂ ਮੈਂ ਬਾਹਰੋਂ ਆਇਆ ਸੀਗਾ ਮੈਂ ਇਹਨਾਂ ਨੂੰ ਮਿਲਣ ਗਿਆ ਸੀ ਮੁੰਡੇ ਦੇ ਮੂੰਹ ਤੇ 9 ਵਜੇ ਹੋਏ ਸੀ ਮੁੰਡਾ ਰੋਂਦਾ ਤੇ ਮੁੰਡਾ ਸੈਕਿਆ ਪਿਆ ਸੀ ਮੈਂ ਇਹਨੂੰ ਲਿਜਾ ਕੇ ਪੁੱਛਿਆ ਵੀ ਕੀ ਹੋਇਆ ਇਹਦੀ ਮੰਮੀ ਦੇ ਬਿਆਨ ਇਹ ਆ ਵੀ ਇਹ ਗਲੀ ਦੇ ਵਿੱਚ ਕਿਹੇ ਮੁੰਡੇ ਨਾਲ ਲੜਿਆ ਵਾ ਠੀਕ ਆ ਜੀ ਉਹ ਤੋਂ ਬਾਅਦ ਇਹਨੂੰ ਮੈਂ ਘਰੇ ਲਿਆ ਆ ਡਾਕਟਰ ਵੀ ਗਵਾ ਆ ਰਾਮ ਲਭਾਇਆ ਉਹਦੇ ਕੋਈ ਇਹਨੂੰ ਦਵਾਈ ਦਵਾਈ ਆ ਫਿਰ ਮੈਂ ਦੋ ਦਿਨ ਪੁੱਛਿਆ ਤੇ ਇਹਨੇ ਮੈਨੂੰ ਦੱਸਿਆ ਵੀ ਕਹਿੰਦਾ ਮੇਰਾ ਪੇ ਐਦਾਂ ਬਾਵਾ ਪਿੱਛੇ ਕਰਕੇ ਤਾਂ ਮੈਨੂੰ ਕੁੱਟਦਾ ਵਾ ਇਸ ਕਰਕੇ ਮੈਂ ਮੁੰਡੇ ਨੂੰ ਇੱਥੇ ਲਿਆ ਆ ਸੀ ਤੇ ਕੁੜੀ ਨੇ ਵੀ ਮੈਨੂੰ ਇਹ ਗੱਲ ਵੇਖੇ ਇੱਥੇ ਰੱਖ ਲਾ ਜਿਹੜਾ ਹੁਣ ਦਾ ਫਾਦਰਸਟ ਫਾਦਰ ਹਾਂਜੀ ਉਹਦੇ ਬਾਅਦ ਤੁਸੀਂ ਵੇਖੋ ਕਿਦਾਂ ਜੀ ਲੋਕ ਸੈਕਿੰਡ ਬਾਰੇ ਚੋਦਾ ਬਾਰੇ ਹਾਂਜੀ ਹਸਪੀਟਲ ਹਾਂਜੀ ਉਹਦੇ ਬਾਰੇ ਆ ਜੀ ਇਹ ਸੈਕਿੰਡ ਵਾਲੇ ਨੇ ਕੰਮ ਕੀਤਾ ਜੀ ਹਾਂਜੀ ਹੋਰ ਤੁਸੀ ਕੁਝ ਕਹਿਣਾ ਚਾਹੋ ਸਵਾਲ ਹੋਰ ਆਪਾਂ ਇਹ ਕਹਿਣਾ ਚਾਹੁੰਦਾ ਜੀ ਧੋਖਾ ਧੜੀ ਕੁਝ ਨਹੀਂ ਹੋਈ ਜੋ ਵੀ ਹੋਇਆ ਜਾਇਜ਼ ਹੋਇਆ ਬਾਕੀ ਗੱਲਾਂ ਬਣਾਉਣ ਵਾਲੇ ਬਹੁਤ ਕੁਝ ਬਣਾ ਲੈਂਦੇ ਆ ਜੀ ਠੀਕ ਆ ਜੀ ਮੁੰਡੇ ਨੂੰ ਰੱਖਿਆ ਅਸੀਂ ਪੁੱਤਾਂ ਵਾਂਗੂ ਰੱਖਿਆ ਕਿਤੇ ਵੀ ਜਾਣਾ ਮੈਂ ਮੁੰਡੇ ਨੂੰ ਨਾਲ ਲੈ ਕੇ ਜਾਣਾ ਇਹ ਮੈਂ ਹੁਣ ਗੱਡੀ ਲਈ ਆ ਪਹਿਲਾਂ ਮੈਂ ਕੁਝ ਹੋਰ ਸੋਚਿਆ ਸੀ ਇਹਦੇ ਬਾਰੇ ਪਰ ਮੈਂ ਹੁਣ ਇਹ ਸੋਚਿਆ ਵੀ ਜੇ ਮੈਂ ਗੱਡੀ ਲਈ ਆ ਤੇ ਇਦਾਂ ਕਰੂੰਗਾ ਜੇ ਆਪਣੀ ਵਾਲੀ ਗੱਡੀ ਇਹਨੂੰ ਦੇ ਦੂੰਗਾ ਪਹਿਲਾਂ ਮੈਂ ਸਿਖਾਉਂਗਾ ਥੋੜਾ ਹੋ ਜਾਊਗਾ ਨਾ ਆਪਣੇ ਸਟੈਂਡ ਤੇ ਫਿਰ ਇਹਨੂੰ ਉਹ ਗੱਡੀ ਦੇ ਦੂੰ ਮੈਂ ਹੋਰ ਲੈ ਲੂੰਗਾ ਉਹਨਾਂ ਨੇ ਵੀ ਬਾਹਰ ਇਹਨੂੰ ਨਹੀਂ ਭੇਜਣਾ ਵੀ ਧੱਕੇ ਖਾਣ ਵਾਸਤੇ ਨਹੀਂ ਮੈਂ ਭੇਜਣਾ ਉਹਨਾਂ ਲਈ ਪੁਲਿਸ ਵਿਸ਼ਾਸ਼ਣ ਤੋਂ ਮੰਗ ਲਈ ਚਿੱਠੀ ਜੀ ਤੁਹਾਡੇ ਬੱਚਾ ਵਾਪਸ ਹੋਇਆ ਜਾਵੇ ਉਹਦੇ ਬਾਰੇ ਤੁਸੀਂ ਕੀ ਕਹਿੰਦੇ ਉਹਦੇ ਬਾਰੇ ਆਪਾਂ ਇਹ ਕਹਿ ਰਹੇ ਹਾਂ ਜੀ ਦੇਖੋ ਬੱਚਾ ਕਹੂਗਾ ਮੈਂ ਜਾਣਾ ਵਾਂ ਅਸੀਂ ਤਿਆਰ ਹਾਂ ਭੇਜਣ ਵਾਸਤੇ ਠੀਕ ਹਾਂਜੀ ਤੁਹਾਨੂੰ ਅੱਛਾ